ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਜੀ ਸਾਡੇ ਪਿੰਡ ਦੇ ਵਿੱਚ ਕੋਈ ਬਰਾਤ ਹੀ ਨਹੀਂ, ਕਿਸੇ ਮੁੰਡੇ ਦੀ ਕਿਸੇ ਦੀ ਬਰਾਤ ਹੀ ਨਹੀਂ ਚੜ੍ਹੀ ਜੀ, ਕਿਸੇ ਦਾ ਵਿਆਹ ਹੀ ਨਹੀਂ ਹੋਇਆ ਜੀ,
ਵਿਆਹ ਤੇ ਗਏ ਵੀ ਨਹੀਂ?
ਕਿਸੇ ਦੇ ਵੀ ਕੋਈ ਹੋਇਆ ਹੀ ਨਹੀਂ, ਕੋਈ ਕਰਦਾ ਹੀ ਨਹੀਂ ਜੀ। ਆਹ ਨਾ ਹੋ ਗਏ ਜੀ ਪੰਜ ਪੰਜ ਛੇ ਸਾਲ ਹੋ ਗਏ ਜੀ, ਨਾ ਕੋਈ ਕਰਦਾ ਹੈ ਜੀ, ਨਾ ਕੋਈ ਘਰੋਂ ਇੱਥੇ ਹੁੰਦਾ ਹੈ ਜੀ ਕਿਸੇ ਦਾ। ਸਾਰੇ ਨਸ਼ੇੜੀ ਹੈ ਜੀ, ਸਾਰੇ ਮਰੀ ਜਾਂਦੇ ਹੈ ਜੀ। ਮੈਂ ਆਪ ਨਸ਼ਾ ਕਰਦਾ ਸੀ ਸਰ ਜੀ, ਆਹ ਦੇਖ ਲਓ ਜੀ ਮੇਰੇ ਹਾਲਾਤ ਦੇਖ ਲਓ ਜੀ, ਟੀਕੇ ਲਾਉਂਦਾ ਸੀਗਾ ਜੀ ਮੈਂ ਜੀ।
ਦੁਬਾਰਾ ਉਹੀ ਟਾਈਮ ਮੁੜਿਆ ਜਦੋਂ ਇੱਥੇ ਵੀ ਚੜ੍ਹਨ।
ਹਾਂ ਹਾਂ, ਇੱਥੇ ਵੀ ਚੜ੍ਹਨ ਜੀ, ਇੱਥੇ ਵੀ ਖੁਸ਼ੀਆਂ ਹੋਣ ਜੀ, ਜਿਵੇਂ ਨਾਲ ਦੇ ਪਿੰਡਾਂ 'ਚ ਹੁੰਦੀਆਂ ਜੀ। ਸਾਡੇ ਪਿੰਡ ਵਿਆਹ ਹੀ ਨਹੀਂ ਹੁੰਦਾ ਜੀ ਕਿਸੇ ਦਾ ਵੀ, ਕਿਸੇ ਦਾ ਕੋਈ ਨਾ ਕਰਦੇ ਆ ਜੀ, ਅ, ਚ ਘਰੋਂ ਦੂਸਰੇ ਦਿਨ ਹੀ ਅਗਲੇ ਦੀ ਘਰ ਵਾਲੀ ਭੱਜ ਜਾਂਦੀ ਹੈ ਜੀ।
ਕਿਵੇਂ ਖਤਮ ਹੋਊਗਾ? ਲੋਕ ਸਾਥ
ਹਾਂ, ਅਸੀਂ ਵੀ ਸਾਥ ਦੇਵਾਂਗੇ ਜੀ, ਜਿਵੇਂ ਮੁਲਾਜ਼ਮ ਆਉਂਦੇ ਆ ਜੀ, ਅਸੀਂ ਇਹਨਾਂ ਦਾ ਸਾਥ ਦਿੰਦੇ ਹਾਂ ਜੀ। ਹਾਂ ਹਾਂ ਹਾਂ, ਅਸੀਂ ਉਹਨਾਂ ਦਾ ਸਾਥ ਦੇਵਾਂਗੇ ਸਰ।
ਸਾਥ ਚਾਹੀਦਾ।
ਹਾਂ ਜੀ, ਉਹਨਾਂ ਨੂੰ ਇਤਲਾਹ ਮਿਲਦੀ ਹੈ ਜੀ, ਉਹ ਆਉਂਦੇ ਆ ਜੀ, ਹਾਂ, ਫੜ ਕੇ ਵੀ ਲੈ ਕੇ ਜਾਂਦੇ ਆ। ਅਸੀਂ ਮੁਲਾਜ਼ਮਾਂ ਨੂੰ ਵੀ ਨਹੀਂ ਮਾੜਾ ਕਹਿੰਦੇ ਜੀ, ਉਹ ਵੀ ਆਉਂਦੇ ਆ, ਪਰ ਜਦੋਂ ਉਹ ਚਲੇ ਜਾਂਦੇ ਆ ਨਾ, ਉਦੋਂ ਬਾਅਦ ਜੀ ਮਤਲਬ ਦੋ ਕੁ ਘੰਟੇ ਬਾਅਦ ਫਿਰ ਲੋਕ ਇੱਥੇ ਉਵੇਂ ਹੀ ਲੱਗ ਜਾਂਦੇ ਆ ਜੀ। ਪਤਾ ਨਹੀਂ ਬਾਹਰੋਂ ਬ- ਬਾਹਰੋਂ ਆਉਂਦੇ ਆ ਜੀ, ਬਠਿੰਡੇ ਤੋਂ ਆਉਂਦੇ, ਜਿਵੇਂ ਬਠਿੰਡੇ ਹੁਣ ਆਟੋ ਚਲਾਉਂਦੇ ਆ ਨਾ, ਆਟੋ ਰਿਕਸ਼ਾ ਚਲਾਉਂਦੇ ਆ।
ਕਿਹੜੇ ਆਉਂਦੇ ਬਾਹਰੋਂ?
ਇੱਥੇ ਤੁਹਾਨੂੰ ਇੱਕ ਸਰ ਅਸੀਂ ਵੀਡੀਓ ਦੇਵਾਂਗੇ ਜੀ, ਚਾਰ ਪੰਜ ਦਿਨਾਂ ਬਾਅਦ ਤੁਸੀਂ ਲੈ ਲਿਓ ਸਾਡੇ ਤੋਂ ਵੀਡੀਓ। ਤੁਸੀਂ ਇੱਥੇ ਦੇਖੋਗੇ ਆਟੋ ਹੀ ਆਟੋ ਖੜ੍ਹੇ ਹੋਣਗੇ, ਜਿਵੇਂ ਹੁਣ ਇਸ ਟਾਈਮ ਇੱਥੇ ਮੁਲਾਜ਼ਮ ਖੜ੍ਹੇ ਆ ਨਾ, ਐਵੇਂ ਇੱਥੇ ਨਸ਼ੇੜੀ ਖੜ੍ਹੇ ਹੁੰਦੇ ਆ ਜੀ। ਆਟੋਆਂ 'ਤੇ ਆਉਂਦੇ ਆ ਜੀ, ਕੋਈ ਵਹੀਕਲਾਂ 'ਤੇ ਆਉਂਦੇ ਆ, ਬਾਹਰੋਂ ਬਾਹਰੋਂ ਆਉਂਦੇ ਆ ਜੀ ਲੋਕ, ਬਹੁਤ ਲੋਕ ਆਉਂਦੇ ਆ ਜੀ। ਇੱਥੋਂ ਚੰਡੀਗੜ੍ਹ ਤੱਕ ਆਉਂਦੇ ਆ ਜੀ। ਅਜੀਤ ਰੋਡ ਆਪਣਾ ਹੈਗਾ ਨਹੀਂ ਬਠਿੰਡੇ ਦਾ ਜੀ, ਉੱਥੋਂ ਦੀਆਂ ਕੁੜੀਆਂ ਆਉਂਦੀਆਂ ਜੀ ਇੱਥੇ ਨਸ਼ਾ ਲੈਣ ਵਾਸਤੇ ਜੀ। ਹਾਂਜੀ, ਉਹ ਇੱਥੇ ਨਸ਼ਾ ਲੈਣ ਵਾਸਤੇ ਆਉਂਦੀਆਂ ਜੀ।
ਨਸ਼ਾ ਸਾਡੇ ਜੀ ਸੌ ਪਰਸੈਂਟ ਹੀ ਹੈ ਜੀ ਚਿੱਟੇ ਦਾ ਤਾਂ। ਹਾਂਜੀ ਹਾਂਜੀ, ਅਸੀਂ ਤਾਂ ਸਹਿਯੋਗ ਪਹਿਲਾਂ ਤੋਂ ਦੇ ਰਹੇ ਹਾਂ, ਅਸੀਂ ਤਾਂ ਦੋ ਹਜ਼ਾਰ ਗਿਆਰਾਂ ਤੋਂ ਦੇ ਰਹੇ ਹਾਂ ਸਹਿਯੋਗ ਰਮਾਣੇ ਵੇਲੇ ਦਾ ਜੀ। ਸਾਡੀ ਕਮੇਟੀ ਉਦੋਂ ਹੀ ਬਣੀ ਸੀ, ਉਦੋਂ ਵੀ ਬਿਲਕੁਲ ਵਧੀਆ ਰਹੇ ਹਾਂ ਅਸੀਂ, ਵਧੀਆ ਕੰਮ ਕਰਿਆ। ਸਮਝ ਲਓ ਸੌ ਪਰਸੈਂਟ ਹੀ ਵਿਕਦਾ ਬਸ, ਨਸ਼ਾ ਚੱਲੀ ਜਾਂਦਾ, ਕੋਈ ਉਹ ਨਹੀਂ। ਬੁੜੀਆਂ ਲੇਡੀਜ਼ ਜ਼ਿਆਦਾ ਵੇਚਦੀਆਂ ਨਾ, ਬੰਦੇ ਉਦੋਂ ਪੁਲਿਸ ਫੋਨ ਆ ਜਾਂਦੇ ਉਹਨਾਂ ਨੂੰ ਪਹਿਲਾਂ ਹੀ। ਇਹ ਅ, ਅਸੀਂ ਤਾਂ ਇਹੀ ਕਹਿੰਦੇ ਵੀ ਪ੍ਰਸ਼ਾਸਨ ਦਾ, ਪੁਲਿਸ ਦਾ ਜ਼ਿਆਦਾ ਹੱਥ ਹੈ। ਹਾਂਜੀ ਹਾਂ ਹਾਂਜੀ ਹਾਂਜੀ ਹੋ ਸਕਦਾ ਜੀ। ਹਾਂਜੀ, ਅਸੀਂ ਦੇਈ ਜਾਂਦੇ ਹਾਂ, ਦੇਵਾਂਗੇ ਜੀ ਸਾਥ। ਅਸੀਂ ਉਹਨਾਂ ਨੂੰ ਗੱਦਾਰ ਹੀ ਕਹਿੰਦੇ ਹਾਂ। ਗੱਦਾਰ ਲੋਕ ਹੈ, ਜਾਂ ਕੋਈ ਮੁਲਾਜ਼ਮ ਹੈ, ਚਾਹੇ ਕੋਈ ਆਮ ਬੰਦਾ ਹੈ, ਵੀ ਲੋਕਾਂ ਦੇ ਬੱਚੇ ਸਾਡੇ ਹੁਣ ਇਸ ਟਾਈਮ ਵਧੀਆ ਸਾਡਾ ਕੰਮਕਾਰ ਸੀਗਾ, ਸਾ- ਅਸੀਂ ਅੱਜ ਜ਼ੀਰੋ ਤੇ ਪਹੁੰਚ ਗਏ।
ਨੌਜਵਾਨ ਵੀ ਹੈ, ਲੇਡੀਜ਼ ਜ਼ਿਆਦਾ, ਲੇਡੀਜ਼ ਜ਼ਿਆਦਾ, ਨਾ ਪਤਾ ਲੱਗਦਾ ਨਾ ਕੁਛ। ਜਦੋਂ ਕਿ ਆ ਕੇ ਪ੍ਰਸ਼ਾਸਨ ਆ ਗਿਆ ਵੀ ਗਲੀਆਂ 'ਚ ਨਿਕਲ ਆਇਆ। ਹੁਣ ਇਸ ਟਾਈਮ ਜਿੰਨੀਆਂ ਵੇਚਣ ਵਾਲੀਆਂ ਉਹ ਸਾਰੀਆਂ ਗਲੀਆਂ 'ਚ ਖੜੀਆਂ।
ਕੀ ਕੀ ਵਿਕਦਾ ਕੀ
ਚਿੱਟਾ, ਚਿੱਟਾ ਜੀ, ਚਿੱਟਾ।
ਹਾਂਜੀ।
ਅਸੀਂ ਤਾਂ ਕਹਿੰਦੇ ਵੀ ਖਤਮ ਹੋਣਾ ਚਾਹੀਦਾ, ਸਰਕਾਰ ਨੂੰ ਕਰਨਾ ਚਾਹੀਦਾ, ਪ੍ਰਸ਼ਾਸਨ ਨੂੰ ਕਰਨਾ ਚਾਹੀਦਾ
ਕਿੰਨਾ ਚਿਰ ਹੋਣ ਲੱਗਿਆ ਜੀ? ਹੁਣ ਕਿੰਨਾ ਖਤਮ ਹੋ ਗਿਆ?
ਖਤਮ। ਤਾਂ ਜੀ ਵੇਖੋ ਜੀ, ਇਹ ਤਾਂ ਜਿਵੇਂ ਹਰਮਾਣੇ ਸਰ ਨੇ ਕਰਿਆ ਸੀਗਾ, ਚੱਕ ਚੱਕ ਪਰਚੇ ਮਾਰੇ ਐ ਜੇ ਕੁੱਟਿਆ ਫਾਂਟਿਆ।
ਸਰਕਾਰ ਨੂੰ ਸਖਤੀ ਕੀਤੀ ਸੀ, ਸਰਕਾਰ ਨੂੰ ਸਖਤੀ ਕੀਤੀ, ਹੁਣ ਲੱਗਦਾ ਵੀ ਕਿਸੇ ਉਮੀਦ ਹੋਣੀ?
ਹਾਂ, ਸਖਤੀ ਸਖਤੀ। ਹਾਂਜੀ ਹਾਂ, ਹੈਗੀ ਉਮੀਦ, ਹੋ ਜਾਊਗਾ।
ਅੱਜ ਏਡੀਜੀ ਸਾਹਿਬ ਆਏ ਸੀ, ਉਹਨਾਂ ਨੇ ਕਿਹਾ ਵੀ ਪਿੰਡ ਵਾਲੇ ਸਾਡਾ ਸਹਿਯੋਗ ਕਰਨ।
ਹਾਂਜੀ ਹਾਂਜੀ ਜੀ, ਸਹਿਯੋਗ ਦੇਵਾਂਗੇ ਜੀ ਅਸੀਂ।
ਇਸ ਤੋਂ ਪਹਿਲਾਂ ਪਿੰਡ ਦੇ ਨਸ਼ਾ ਨਹੀਂ ਵਿਕਦਾ ਸੀ, ਕਿਸ ਤਰ੍ਹਾਂ ਲੱਗਦਾ?
ਬਹੁਤ ਵਧੀਆ ਸੀਗਾ ਜੀ ਸਾਡੇ ਵੇਲੇ ਤੇ, ਜਦੋਂ ਕੋਈ ਅਸੀਂ ਸੀਗੇ ਇੱਥੇ ਨੌਜਵਾਨ, ਅਸੀਂ ਉਸ ਟਾਈਮ ਵਧੀਆ ਸੀਗੇ ਅਸੀਂ, ਸਾਨੂੰ ਕੋਈ ਪਤਾ ਹੀ ਨਹੀਂ ਸੀਗਾ। ਤੇ ਹੁਣ ਦੀ ਮੰਡੀਰਤਾ ਵਿੱਚ ਐਂ ਦੱਸ, ਸਾਡੇ ਜਿਹੜੇ ਹੈਗੇ ਆ ਪਿੰਡ 'ਚ ਬੱਚੇ, ਕਿਸੇ ਘਰ ਦਾ ਨਹੀਂ ਬਚਿਆ ਹੋਇਆ, ਸਭ ਲੱਗੇ ਪੀਣ ਵਾਸਤੇ।
ਸਰ।
ਕਿੰਨੀ ਕੁ ਮੌਤਾਂ ਹੋਈਆਂ?
ਮੌਤਾਂ ਘੱਟੋ ਘੱਟ ਵੀ ਮੇਰੇ ਹੁਣ ਆਹ ਪੰਦਰਾਂ ਵੀਹ ਦਿਨਾਂ 'ਚ ਸੱਤ ਅੱਠ ਤਾਂ ਚਲੇ ਗਏ ਜੀ। ਅੱਜ ਚਾਰ, ਇਦੋਂ ਪਹਿਲਾਂ ਚਾਰ ਦਿਨ ਇੱਕ ਮੁੰਡਾ ਟੀਕਾ ਲਾ ਕੇ ਮਰਿਆ ਸੀਗਾ, ਕੋਈ ਉਹਦੀ ਸੁਣਵਾਈ ਨਹੀਂ, ਕੋਈ ਕੁਛ ਨਹੀਂ ਕਰਿਆ।
ਪੰਦਰਾਂ ਵੀਹ ਦਿਨ ਚਾਰ
ਵੀ ਦਸ ਦਿਨਾਂ ਦੇ ਵਿੱਚ ਵਿੱਚ ਵੀ ਪੰਜ ਸੱਤ ਮੌਤਾਂ ਤਾਂ ਹੋ ਹੀ ਗਈਆਂ ਜੀ। ਹਾਂਜੀ।
ਤੇ ਸਾਡੇ ਪਿੰਡ ਜੀ ਘੱਟੋ ਘੱਟ
ਇਹ ਪਿੰਡ ਦਾ ਬਹੁਤ ਬੁਰਾ ਹਾਲ ਹੈ ਜੀ।
ਕਿਹੜਾ ਪਿੰਡ ਹੈ?
ਬੀੜ ਪਿੰਡ ਹੈ ਜੀ, ਦੋ ਨੰਬਰ ਬਸਤੀ ਹੈ, ਬਹੁਤ ਬੁਰਾ ਹਾਲ ਹੈ ਜੀ ਪਿੰਡ ਦਾ ਹੁਣ।
ਅੱਜ ਪੁਲਿਸ ਵਾਲੇ ਪਾਸੇ ਨੂੰ
ਹਾਂਜੀ ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ?
ਅੱਜ ਪੰਜ ਦਿਨ ਹੋ ਗਏ ਜੀ ਪੁਲਿਸ ਨੂੰ ਲਗਾਤਾਰ। ਵਧੀਆ ਹੈ ਜੀ, ਬਸ ਇਸ ਤਰ੍ਹਾਂ ਹੀ ਮੈਂ ਤਾਂ ਕਹਿੰਦਾ ਚੱਲਦਾ ਰਹੇ ਤਾਂ ਸ਼ਾਇਦ ਬੰਦ ਹੋ ਸਕਦਾ ਹੈ ਜੀ।
ਕਿੰਨਾ ਕੁ ਨਸ਼ਾ ਮਿਲਦਾ?
ਬਹੁਤ ਮਿਲਦਾ ਜੀ, ਅਣਗਿਣਤ ਮਿਲਦਾ ਜੀ।
ਸਹਿਯੋਗ ਸਹਿਯੋਗ ਦੇ ਰਹੇ ਹੋ ਪੁਲਿਸ ਦਾ?
ਹਾਂਜੀ।
ਤੇ ਜਿਹੜੇ ਆਹ ਘਰੋਂ ਬੰਦੇ ਲੱਗਦੇ ਆ, ਕੀ ਹੋਇਆ ਕਿ ਪਹਿਲਾਂ ਜਦੋਂ
ਹਾਂਜੀ। ਇਹ ਇਹ ਉਦੋਂ ਟੱਪ ਜਾਂਦੇ ਜੀ ਜਦੋਂ ਪੁਲਿਸ ਆ ਜਾਂਦੀ ਹੈ।
ਪੁਲਿਸ ਉਹ ਕਰਦੇ ਸੀ ਜਿਹੜਾ ਪ੍ਰਦਰਸ਼ਨ ਪੁਲਿਸ ਦਾ ਘਰ ਦਿੰਦੇ ਪਿੰਡ ਦਾ ਲੋਕ
ਹਾਂਜੀ। ਪਿੰਡ ਦਾ ਮਤਲਬ ਕਿ ਲੋਕ ਦਿੰਦੇ ਹਾਂ।
ਸਹਿਯੋਗ ਦਿੰਦੇ ਸਾਥ ਦਿੰਦੇ ਸਾਥ?
ਹਾਂਜੀ, ਪੁਲਿਸ ਦਾ ਸਾਥ ਦਿੰਦੇ ਜੀ।
ਜਿਹਨੂੰ ਖਤਮ ਕਰਦੇ ਨਾਲ ਆ ਪੁਲਿਸ ਦੇ?
ਹਾਂਜੀ, ਨਾਲ ਹੈ ਜੀ ਪੁਲਿਸ ਦੇ, ਅਸੀਂ ਪੂਰੇ ਨਾਲ ਖੜ੍ਹੇ ਹਾਂ ਜੀ।
ਉਹਨਾਂ ਦਾ ਕੋਈ ਨਸ਼ਾ ਖਤਮ ਹੋ ਜੂ।
ਹਾਂ ਹਾਂਜੀ, ਖਤਮ ਹੋ ਜਾਏ ਜੀ। ਸਾਡੇ ਪਿੰਡ 'ਚ ਨੌਜਵਾਨੀ ਪੀੜ੍ਹੀ ਜਾ ਰਹੀ ਹੈ ਜੀ, ਅਸੀਂ ਚਾਹੁੰਦੇ ਹਾਂ ਨਸ਼ਾ ਬੰਦ ਹੋਵੇ ਜੀ।
ਯੂਟਿਊਬ ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।